ਪਰਮੇਸ਼ਵਰ ਦੀ ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਔਰ ਯੂਟਿਊਬ ਤੇ ਜੋ ਵਚਨ ਚੜਿਆ ਸੀ, ਉਸ ਨੂੰ ਤੁਸੀਂ ਲਾਈਕ ਵੀ ਕੀਤਾ ਔਰ ਵਾਰ-ਵਾਰ ਸੁਣਿਆ ਹੈ। ਪਰਮੇਸ਼ਵਰ ਦੁਸ਼ਟਾਂ ਦੀ ਸੁਣਦਾ, ਪਰਮੇਸ਼ਵਰ ਪਾਪੀਆਂ ਦੀ ਨਹੀਂ ਸੁਣਦਾ, ਪਰਮੇਸ਼ਵਰ ਧਰਮੀਆਂ ਦੀ ਸੁਣਦਾ ਹੈ। ਪਰ ਜੋ ਅੱਜ ਦਾ ਵਚਨ ਹੈ, ਅੱਜ ਦੇ ਵਚਨ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨਾ ਹੈ। ਉਸ ਤੋਂ ਉਪਰੰਤ ਮੈਂ ਬੇਨਤੀ ਕਰਦਾ, ਛੋਟੇ ਛੋਟੇ ਬੱਚੇ ਜਿੱਥੇ ਜਿੱਥੇ ਵੀ ਬੈਠੇ ਆ, ਬੈਠ ਜਾਣਾ। ਪਰਮੇਸ਼ਵਰ ਇਹਨਾਂ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਅਸੀਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਵੱਲ ਅੱਗੇ ਵਧਦੇ ਹਾਂ। ਬਾਣੀ ਕੀ ਸਮਝਾਉਣਾ ਚਾਹੁੰਦੀ ਹੈ? ਅੱਜ ਦਾ ਟੌਪਿਕ ਹੈ, ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਹਨ। ਸਭ ਮਿਲ ਕੇ ਬੋਲ ਦਈਏ, ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ, ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਹਨ। ਪਿਆਰਿਓ, ਕੰਮਾਂ ਦਾ ਹਿਸਾਬ ਹੋਣਾ ਆ। ਚਾਹੇ ਇਨਸਾਨ ਆਪਣੇ ਜੀਵਨ ਦੇ ਵਿੱਚ ਚੰਗੇ ਕੰਮ ਕਰਦਾ ਹੈ, ਚਾਹੇ ਉਹ ਬੁਰੇ ਕੰਮ ਕਰਦਾ ਹੈ, ਉਹਦੇ ਕੰਮਾਂ ਦੇ ਆਧਾਰ ਤੇ ਉਹਦਾ ਨਿਆਂ ਕੀਤਾ ਜਾਵੇਗਾ। ਬਾਣੀ ਅੱਜ ਕਹਿ ਰਹੀ ਆ, ਅੱਜ ਬਾਣੀ ਨੂੰ ਸੁਣਨਾ ਹੈ। ਪਰਮੇਸ਼ਵਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਆ। ਪਿਆਰਿਓ, ਅੱਜ ਆਪਣੇ ਜੀਵਨ ਦੇ ਵਿੱਚ ਵੇਖਣਾ ਹੈ, ਮੇਰੇ ਕੰਮ ਕਿਹੋ ਜਿਹੇ ਆ, ਮੈਂ ਕਿਹੋ ਜਿਹੇ ਕੰਮ ਕਰਦਾ ਆ, ਕਿਹੋ ਜਿਹੇ ਕੰਮ ਕਰਦੀ ਹਾਂ। ਕਿਉਂਕਿ ਇੱਕ ਸਮਾਂ ਆਵੇਗਾ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਔਰ ਮੇਰੇ ਜੀਵਨ ਦੇ ਵਿੱਚ ਵੀ ਆਵੇਗਾ, ਪਰਮੇਸ਼ਵਰ ਨਿਆਂ ਕਰੇਗਾ। ਜਦੋਂ ਨਿਆਂ ਦਾ ਸਿੰਘਾਸਣ ਲੱਗੇਗਾ, ਪਰਮੇਸ਼ਵਰ ਸਾਡੇ ਕੰਮਾਂ ਦਾ ਨਿਆਂ ਕਰੇਗਾ। ਇਨਸਾਨ ਨੂੰ ਪੁੱਛੇਗਾ, ਮੈਂ ਤੈਨੂੰ ਧਰਤੀ ਤੇ ਭੇਜਿਆ ਸੀ, ਕਿਸ ਕੰਮ ਦੇ ਲਈ ਭੇਜਿਆ ਸੀ? ਕਿਉਂਕਿ ਬਾਣੀ ਬਿਆਨ ਕਰਦੀ ਆ, ਯਿਰਮੀਯਾਹ ਦੀ ਪੁਸਤਕ, ਯਸ਼ਾਯਾਹ ਦੀ ਪੁਸਤਕ, ਉਹਦਾ ਤਰਤਾਲੀ ਅਧਿਆਇ ਦੀ ਇੱਕੀ ਆਇਤ ਆ, ਮੈਂ ਇਸ ਪਰਜਾ ਨੂੰ ਆਪਣੇ ਲਈ ਕਹਿੰਦਾ ਸਾਜਿਆ, ਤਾਂ ਜੋ ਮੇਰੀ ਉਸਤਤ ਦਾ ਕੀ ਕਰਨਾ? ਵਰਣਨ ਕਰਨਾ। ਕਹਿੰਦਾ ਮੈਂ ਆਪਣੇ ਲਈ ਭੇਜਿਆ ਸੀ ਭਈ ਇਹ ਕੰਮ ਚੰਗੇ ਕਰਨਾ। ਪਰ ਜਦੋਂ ਧਰਤੀ ਤੇ ਇਨਸਾਨ ਆ ਗਿਆ, ਇਨਸਾਨ ਦੀ ਖੁਆਇਸ਼ ਵੱਧ ਗਈ ਆ, ਇਨਸਾਨ ਦੀ ਅਭਿਲਾਸ਼ਾ ਵੱਧ ਗਈ ਆ, ਇਨਸਾਨ ਦੇ ਕੰਮ ਵੱਧ ਗਏ ਆ। ਉਹ ਕੈਸੇ ਕੰਮ ਆ? ਅੱਜ ਇਨਸਾਨ ਆਪਣੇ ਆਪ ਨੂੰ ਜਾਣਦਾ ਹੈ, ਮੇਰੀ ਅਭਿਲਾਸ਼ਾ ਕਿੱਥੋਂ ਤੱਕ ਵੱਧ ਚੁੱਕੀ ਆ, ਮੇਰੇ ਕੰਮ ਕਿਹੋ ਜਿਹੇ ਆ, ਮੈਂ ਕੀ ਕੁਝ ਕਰ ਰਿਹਾ ਹਾਂ। ਅੱਜ ਪਿਆਰੇ ਯਾਦ ਰੱਖਿਓ, ਸਮਾਂ ਆਵੇਗਾ।
ਬਾਣੀ ਕੀ ਬਿਆਨ ਕਰਦੀ ਆ? ਪ੍ਰਕਾਸ਼ ਦੀ ਪੋਥੀ ਉਸ ਦਾ ਅਸੀਂ ਚੌਦਾਂ ਅਧਿਆਇ ਤੇ ਤੇਰਾਂ ਆਇਤ ਵਿੱਚੋਂ ਬਾਣੀ ਨੂੰ ਅੱਜ ਪੜ੍ਹ ਕੇ ਵੇਖਦੇ ਹਾਂ। ਪਿਆਰਿਓ, ਯਾਦ ਰੱਖਿਓ, ਇੱਕ ਸਮਾਂ ਆਵੇਗਾ ਤੁਹਾਨੂੰ ਹਿਸਾਬ ਦੇਣਾ ਪਵੇਗਾ, ਤੁਹਾਨੂੰ ਤੇ ਮੈਨੂੰ ਵੀ ਹਿਸਾਬ ਦੇਣਾ ਪਵੇਗਾ। ਵਹੀ ਖਾਤੇ ਖੁੱਲ ਜਾਣਗੇ, ਜੋ ਜੋ ਵਹੀ ਖਾਤੇ ਦੇ ਵਿੱਚ ਦਰਜ ਹੋਵੇਗਾ ਉਹਦੇ ਮੁਤਾਬਕ ਤੁਹਾਡਾ ਤੇ ਮੇਰਾ ਨਿਆਂ ਹੋਵੇਗਾ। ਅੱਜ ਵੇਖਣਾ ਹੈ ਮੈਂ ਧਰਤੀ ਤੇ ਰਹਿੰਦਿਆਂ ਹੋਇਆਂ ਆਪਣੇ ਜੀਵਨ ਦੇ ਦੁਆਰਾ ਕਿਹੋ ਜਿਹੇ ਕੰਮ ਕਰਦਾ ਹਾਂ, ਕਿਹੋ ਜਿਹੇ ਕੰਮ ਕਰਦੀ ਹਾਂ। ਅੱਜ ਵਿਚਾਰ ਕਰਿਓ ਆਪਣੇ ਜੀਵਨ ਦੇ ਨਾਲ ਔਰ ਆਪਣੇ ਹਿਰਦੇ ਦੇ ਵਿੱਚ ਅੱਜ ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਬਿਠਾ ਲਿਓ। ਬਾਣੀ ਕੀ ਫਰਮਾਨ ਕਰ ਰਹੀ ਹੈ, ਬੜੇ ਗੌਰ ਦੇ ਕੇ ਸੁਣਦੇ ਆ।
ਫੇਰ ਮੈਂ ਇੱਕ ਆਵਾਜ਼ ਆਕਾਸ਼ੋਂ ਇਹ ਆਖਦੇ ਸੁਣੀ, ਭਈ ਲਿਖ ਲੈ।
ਹਾਂਜੀ, ਪ੍ਰਕਾਸ਼ ਦੀ ਪੋਥੀ ਉਹਦਾ ਚੌਦਾਂ ਅਧਿਆਇ ਤੇ ਤੇਰਾਂ ਆਇਤ ਨੂੰ ਦੁਬਾਰਾ ਰਿਪੀਟ ਕਰਦੇ ਆ।
ਫੇਰ ਮੈਂ ਇੱਕ ਆਵਾਜ਼ ਆਕਾਸ਼ੋਂ ਇਹ ਆਖਦੇ ਸੁਣੀ,
ਯੂਹੰਨਾ ਨਬੀ ਇਹ ਗੱਲ ਬਿਆਨ ਕਰ ਰਿਹਾ, ਮੈਂ ਰੱਬ ਦੇ ਦਾਸ ਦਾ ਜ਼ਿਕਰ ਕਰ ਰਿਹਾ, ਯੂਹੰਨਾ ਨਬੀ ਇਹ ਗੱਲ ਦਾ ਜ਼ਿਕਰ ਕਰ ਰਿਹਾ, ਕਹਿੰਦਾ ਆਕਾਸ਼ ਤੋਂ ਸਵਰਗ ਤੋਂ ਆਵਾਜ਼ ਆਈ ਆ, ਕਹਿੰਦਾ ਸਵਰਗ ਦੇ ਵਿੱਚੋਂ ਆਵਾਜ਼ ਆ ਰਹੀ ਆ ਔਰ ਯੂਹੰਨਾ ਨੂੰ ਕੀ ਕਹਿ ਰਹੀ ਹੈ ਆਵਾਜ਼? ਪਰਮੇਸ਼ਰ ਦੀ ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਆ।
ਭਈ ਲਿਖ ਲੈ,
ਯੂਹੰਨਾ ਨਬੀ ਨੂੰ ਆਵਾਜ਼ ਆਈ ਆ, ਕਹਿੰਦਾ ਲਿਖ ਲੈ, ਇਹ ਲਿਖ ਲੈ। ਹੁਣ ਕੀ ਗੱਲਾਂ ਲਿਖਣ ਨੂੰ ਕਹਿ ਰਿਹਾ ਪਰਮੇਸ਼ਰ, ਬੜੇ ਗੌਰ ਦੇ ਕੇ ਸੁਣਦੇ ਆ।
ਧੰਨ ਉਹ ਮੁਰਦੇ ਜਿਹੜੇ ਇਹਦੋਂ ਅੱਗੇ ਪ੍ਰਭੂ ਵਿੱਚ ਹੋ ਕੇ ਮਰਨ।
ਧੰਨ ਹਨ ਉਹ ਮੁਰਦੇ, ਧੰਨ ਹਨ ਉਹ ਮੁਰਦੇ ਜਿਹੜੇ ਆਦੂ ਅੱਗੇ ਪਰਮੇਸ਼ਰ ਵਿੱਚ ਹੋ ਕੇ ਮਰਨਗੇ। ਪਿਆਰਿਓ, ਜਿਹੜਾ ਮੁਰਦਾ ਮਰ ਗਿਆ ਉਹ ਤੇ ਮੁਰਦਾ ਆ ਨਾ, ਪਰ ਬਾਣੀ ਕਹਿ ਰਹੀ ਹੈ ਧੰਨ ਹੈ ਉਹ ਮੁਰਦੇ ਜਿਹੜੇ ਆਦੂ ਅੱਗੇ ਯਹੋਵਾ ਦੇ ਵਿੱਚ ਪਰਮੇਸ਼ਰ ਦੇ ਵਿੱਚ ਹੋ ਕੇ ਮਰਨਗੇ। ਮੁਰਦਾ ਅੱਜ ਉਸ ਇਨਸਾਨ ਨੂੰ ਆਖਿਆ ਗਿਆ ਹੈ। ਬਾਣੀ ਨੂੰ ਪੜ੍ਹ ਕੇ ਵੇਖਿਓ, ਅਫਸੀਆਂ ਦੀ ਪੁਸਤਕ ਉਹਦਾ ਪੰਜ ਅਧਿਆਇ ਤੇ ਚੌਦਾਂ ਆਇਤ ਇਉਂ ਬਿਆਨ ਕਰਦੀ ਆ, ਕਹਿੰਦਾ ਇਉਂ ਲਿਖਿਆ ਜਾਂਦਾ ਹੈ, ਹੇ ਸੌਣ ਵਾਲਿਆ ਜਾਗ ਤੇ ਮੁਰਦਿਆਂ ਚੋਂ। ਕਹਿੰਦਾ ਲਿਖਿਆ ਗਿਆ ਹੈ ਜਾਗ, ਤੂੰ ਮੁਰਦਾ ਆ ਓਨਾ ਤੱਕ ਜਿੰਨਾ ਤੱਕ ਆਪਣਾ ਪਾਪ ਆਪਣੇ ਜੀਵਨ ਵਿੱਚੋਂ ਕੀ ਨਹੀਂ ਕਰਦਾ, ਕੱਢਦਾ ਨਹੀਂ ਆ, ਓਨਾ ਤੱਕ ਤੂੰ ਮੁਰਦਾ ਆ। ਜਿੰਨਾ ਤੱਕ ਤੂੰ ਆਪਣੀ ਬਦੀ ਨਹੀਂ ਛੱਡਦਾ, ਓਨਾ ਤੱਕ ਤੂੰ ਮੁਰਦਾ ਆ। ਜਿੰਨਾ ਤੱਕ ਆਪਣੇ ਪਾਪ ਨੂੰ ਆਪਣੇ ਜੀਵਨ ਵਿੱਚੋਂ ਕੀ ਨਹੀਂ ਕਰਦਾ। ਕਹਿੰਦਾ ਯੂਹੰਨਾ ਲਿਖ ਲੈ, ਧੰਨ ਹਨ ਉਹ ਮੁਰਦੇ ਜਿਹੜੇ ਆਦੂ ਅੱਗੇ ਯਹੋਵਾ ਦੇ ਵਿੱਚ ਹੋ ਕੇ ਕੀ ਕਰਨਗੇ, ਪਰਮੇਸ਼ਰ ਦੇ ਵਿੱਚ ਹੋ ਕੇ ਆਪਣੇ ਜੀਵਨ ਨੂੰ ਗੁਜ਼ਾਰਨਗੇ। ਪਿਆਰਿਓ, ਕਹਿੰਦਾ ਧੰਨ ਹੈ ਉਹ ਇਨਸਾਨ ਜਿਹੜਾ ਆਪਣਾ ਜੀਵਨ ਪਰਮੇਸ਼ਰ ਦੇ ਵਿੱਚ ਹੋ ਕੇ ਗੁਜ਼ਾਰਦਾ ਹੈ। ਉਹ ਅੱਜ ਵੀ ਮੁਰਦਾ ਹੈ, ਦਿਖਦਾ ਜ਼ਰੂਰ ਜਿਉਂਦਾ ਹੈ। ਅੱਜ ਕਈ ਇਨਸਾਨ ਤੁਸੀਂ ਵੇਖਦੇ ਹੋਵੋਗੇ, ਤੁਸੀਂ ਕਹਿੰਦੇ ਹੋਵੋਗੇ ਭਈ ਇਹ ਮੁਰਦਾ ਕਿਤਨਾ ਹੈ, ਪਰ ਬਾਣੀ ਨੇ ਕਹਿ ਦਿੱਤਾ ਉਹ ਇਨਸਾਨ ਅੱਜ ਵੀ ਮੁਰਦਾ ਹੈ। ਹੈਗਾ ਧਰਤੀ ਤੇ ਜਿਉਂਦਿਆਂ ਦੀ ਨਿਆਈਂ ਵੇਖ ਰਿਹਾ ਜੇ, ਉਹ ਚੱਲਦਾ ਵੀ ਆ, ਉਹ ਫਿਰਦਾ ਵੀ ਆ, ਉਹ ਕੰਮ ਵੀ ਕਰਦਾ ਆ, ਪਰ ਜੇਕਰ ਉਹਦੇ ਕੰਮ ਬੁਰੇ ਆ ਤੇ ਬਾਣੀ ਕਹਿ ਰਹੀ ਉਹ ਅੱਜ ਵੀ ਕੀ ਆ, ਉਹ ਮੁਰਦਾ ਹੈ। ਅੱਜ ਵੀ ਉਹ ਇਨਸਾਨ ਮੁਰਦਾ ਹੈ। ਵੇਖਣ ਨੂੰ ਦਿਸ ਰਿਹਾ ਹੈ ਭਈ ਇਹ ਜਿਉਂਦਾ ਹੈ। ਜੇਕਰ ਅੱਜ ਆਪਣੀ ਬਦੀ ਨੂੰ ਨਹੀਂ ਛੱਡਦਾ, ਅੱਜ ਆਪਣੇ ਹੰਕਾਰ ਨੂੰ ਨਹੀਂ ਛੱਡਦਾ, ਅੱਜ ਆਪਣੇ ਪਾਪ ਨੂੰ ਨਹੀਂ ਛੱਡਦਾ, ਅੱਜ ਉਹ ਚੁਗਲੀ ਨੂੰ ਨਹੀਂ ਛੱਡਦਾ, ਅੱਜ ਉਹ ਨਿੰਦਿਆ ਨੂੰ ਨਹੀਂ ਛੱਡਦਾ, ਅੱਜ ਉਹ ਈਰਖਾ ਨੂੰ ਨਹੀਂ ਛੱਡਦਾ, ਅੱਜ ਉਹ ਨਸ਼ੇ ਨੂੰ ਨਹੀਂ ਛੱਡਦਾ, ਅੱਜ ਉਹ ਹਰਾਮਕਾਰੀ ਨੂੰ ਨਹੀਂ ਛੱਡਦਾ, ਅੱਜ ਪਾਪ ਨੂੰ ਨਹੀਂ ਛੱਡਦਾ, ਤੇ ਉਹ ਇਨਸਾਨ ਅੱਜ ਵੀ ਕੀ ਹੈ? ਮੁਰਦਾ। ਉਹ ਮਰ ਗਿਆ ਹੈ, ਮੁਰਦਾ ਹੈ। ਮੁਰਦੇ ਦੀ ਨਿਆਈਂ ਉਹ ਇਨਸਾਨ ਨੂੰ ਦੱਸਿਆ ਗਿਆ ਹੈ, ਹੇ ਇਨਸਾਨ, ਅੱਜ ਆਪਣੀ ਜ਼ਿੰਦਗੀ ਤੇ ਗੌਰ, ਗੌਰ ਤੋਂ ਭਾਵ ਧਿਆਨ ਕਰ, ਤੂੰ ਓਨਾ ਤੱਕ ਮੁਰਦਾ ਹੈ ਜਿੰਨਾ ਤੱਕ ਤੂੰ ਪਾਪ ਵਿੱਚ ਹੈ, ਕਿਉਂਕਿ ਬਾਣੀ ਨੇ ਕਿਹਾ ਜਦ ਤੱਕ ਕੋਈ ਨਵੇਂ ਸਿਰਿਓਂ ਨਾ ਜੰਮੇ ਤੇ ਉਹ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਹੋ ਸਕਦਾ। ਨਵੇਂ ਸਿਰਿਓਂ ਜਨਮ ਦਾ ਕੀ ਫਾਇਦਾ, ਕੀ ਹੈ ਅਰਥ ਹੈ? ਉਹਨੂੰ ਤੋਬਾ ਕਰਨ ਦੀ ਲੋੜ ਹੈ, ਤੋਬਾ ਬਦੀ ਨੂੰ ਛੱਡਣ ਦੀ ਲੋੜ ਹੈ। ਬਾਣੀ ਕਹਿ ਰਹੀ ਹੈ, ਯੂਹੰਨਾ ਲਿਖ ਲੈ, ਪਰਮੇਸ਼ਰ ਉਹਨੂੰ ਕਹਿ ਰਿਹਾ ਲਿਖ ਲੈ, ਧੰਨ ਹਨ ਉਹ ਮੁਰਦੇ ਜਿਹੜੇ ਯਹੋਵਾ ਦੇ ਵਿੱਚ ਹੋ ਕੇ ਆਦੂ ਅੱਗੇ ਮਰਨਗੇ। ਬਾਣੀ ਕੀ ਕਹਿ ਰਹੀ ਹੈ, ਬੜੇ ਗੌਰ ਦੇ ਕੇ ਸੁਣਦੇ ਹਾਂ ਜੀ, ਪੜ੍ਹਦੇ ਨੇ ਆ।
ਧੰਨ ਉਹ ਮੁਰਦੇ ਜਿਹੜੇ ਇਹਦੋਂ ਅੱਗੇ
ਧੰਨ ਹਨ ਉਹ ਮੁਰਦੇ ਜਿਹੜੇ ਇਹ ਤੋਂ ਅੱਗੇ ਪਰਮੇਸ਼ਰ ਵਿੱਚ, ਪ੍ਰਭੂ ਵਿੱਚ ਹੋ ਕੇ ਮਰਨ, ਆਪਣਾ ਜੀਵਨ ਪਰਮੇਸ਼ਰ ਵਿੱਚ ਗੁਜ਼ਾਰਨਾ।
ਪ੍ਰਭੂ ਵਿੱਚ ਹੋ ਕੇ ਮਰਨ। ਆਤਮਾ ਆਖਦਾ ਹੈ,
ਆਤਮਾ ਇਹ ਗੱਲਾਂ ਆਖਦਾ ਹੈ, ਹਾਂ, ਇਸ ਲਈ ਉਹਨਾਂ ਦੀਆਂ ਮਿਹਨਤਾਂ ਤੋਂ ਜੋ ਉਹਨਾਂ ਕੀਤਾ ਹੋਵੇਗਾ ਉਹਨਾਂ ਨੂੰ ਆਰਾਮ ਮਿਲੇਗਾ,
ਹਾਂ, ਇਸ ਲਈ ਜੋ ਉਹਨਾਂ ਦੀਆਂ ਮਿਹਨਤਾਂ ਤੋਂ ਉਹਨਾਂ ਨੂੰ ਆਰਾਮ ਮਿਲੇਗਾ, ਕਿਉਂ ਜੋ ਉਹਨਾਂ ਦੇ ਕੰਮ
ਕਿਉਂ ਜੋ ਉਹਨਾਂ ਦੇ ਕੰਮ ਸਭ ਬੋਲਾਂਗੇ ਹਾਲੇਲੂਇਆ।
ਉਹਨਾਂ ਦੇ ਨਾਲ ਨਾਲ ਜਾਂਦੇ ਹਨ। ਹਾਲੇਲੂਇਆ।
ਕਹਿੰਦਾ ਲਿਖ ਲੈ, ਇਹ ਉਹਨਾਂ ਦੇ ਕੰਮ ਆ। ਧਰਤੀ ਤੇ ਰਹਿੰਦਿਆਂ ਬਦੀ ਨਹੀਂ ਛੱਡੀ, ਧਰਤੀ ਤੇ ਰਹਿੰਦਿਆਂ ਪਾਪ ਨਹੀਂ ਛੱਡਿਆ, ਧਰਤੀ ਤੇ ਰਹਿੰਦਿਆਂ ਬਦੀ ਨਹੀਂ ਛੱਡ ਰਿਹਾ, ਪਾਪ ਨਹੀਂ ਛੱਡ ਰਿਹਾ। ਕਹਿੰਦਾ ਲਿਖ ਲੈ, ਕਹਿੰਦਾ ਉਹਨਾਂ ਦੀਆਂ ਕਰਨੀਆਂ ਤੋਂ। ਬਹੁਤ ਸਾਰੇ ਲੋਕ ਕਹਿੰਦੇ ਆ, ਮਾਫ ਕਰੋ ਮੈਂ ਬਹੁਤ ਵਾਰ ਰਿਪੀਟ ਕੀਤਾ, ਜਦੋਂ ਇਨਸਾਨ ਧਰਤੀ ਤੋਂ।
ਚਲਾਣਾ ਕਰ ਜਾਂਦਾ। ਬੜੀਆਂ ਬੜੀਆਂ ਵੱਡੀਆਂ ਸਿਨਰੀਆਂ ਬਣਾਈਆਂ ਜਾਂਦੀਆਂ, ਬੜੇ ਬੜੇ ਵੱਡੇ ਪੋਸਟਰ ਛਪਾਏ ਜਾਂਦੇ ਆ ਔਰ ਆਖਿਆ ਜਾਂਦਾ ਹੈ, ਭਾਈ ਇਹ ਸਾਡਾ ਇਹ ਜੋ ਬਜ਼ੁਰਗ ਸੀ, ਨੌਜਵਾਨ ਕੋਈ ਨਹੀਂ ਸੀ, ਇਹ ਕੀ ਹੋ ਗਿਆ ਹੁਣ? ਸਵਰਗ, ਇਹ ਸਵਰਗਵਾਸੀ ਹੋ ਗਿਆ। ਨਾ ਤੇ ਉਹ ਸਵਰਗ ਦੇ ਵਿੱਚ ਜਦੋਂ ਗਿਆ ਚਿੱਠੀ ਆਈ, ਨਾ ਸੁਨਾ ਪੱਤਰ ਆਇਆ, ਕਹਿੰਦਾ ਸਵਰਗਵਾਸੀ ਹੋ ਗਿਆ। ਉਹ ਬਦੀਆਂ ਕਰਦਾ ਕਰਦਾ ਚਲਾਣਾ ਕਰ ਗਿਆ, ਪਾਪ ਕਰਦਾ ਕਰਦਾ ਚਲਾਣਾ ਕਰ ਗਿਆ, ਨਸ਼ੇ ਦੇ ਹਾਲਾਤਾਂ ਵਿੱਚ ਰਾਤ ਸੁੱਤਾ ਹੀ ਸੌਂ ਗਿਆ ਤੇ ਕਹਿੰਦੇ ਆ ਦਿਨੇ ਉੱਠ ਕੇ ਇਹ ਕੀ ਹੋ ਗਿਆ? ਹਨਾ, ਰਾਤ ਨਸ਼ੇ ਦੀ ਧੁੰਦ ਹੋ ਕੇ ਚਲਾਣਾ ਕਰ ਗਿਆ, ਸੁੱਤਾ ਸੌਂ ਗਿਆ ਤੇ ਕਹਿੰਦੇ ਆ ਇਹ ਕੀ ਹੋ ਗਿਆ? ਕਹਿੰਦਾ ਇਹਨਾਂ ਦੀਆਂ ਮਿਹਨਤਾਂ ਤੋਂ ਇਹਨਾਂ ਨੂੰ ਫਲ ਮਿਲੇਗਾ, ਜੋ ਇਹਨਾਂ ਧਰਤੀ ਤੇ ਰਹਿੰਦਾ ਕੀਤਾ ਹੋਵੇਗਾ। ਇਨਸਾਨ ਨੂੰ ਦੱਸ ਦੇ, ਲਿਖ ਲੈ, ਇਹਨਾਂ ਦੇ ਕੰਮ ਇਹਨਾਂ ਦੇ ਨਾਲ ਨਾਲ। ਸਭ ਬੋਲੇਗਾ ਹਾਲੇਲੂਇਆ। ਤੁਹਾਡੇ ਔਰ ਮੇਰੇ ਕੰਮ ਬੋਲਣਗੇ, ਤੁਹਾਡੇ ਔਰ ਮੇਰੇ ਕੰਮ ਬੋਲਣਗੇ, ਵਹੀ ਖਾਤਾ ਖੁੱਲ ਜਾਵੇਗਾ, ਕੰਮ ਬੋਲਣਗੇ। ਇਸ ਇਨਸਾਨ ਨੇ ਧਰਤੀ ਤੇ ਰਹਿੰਦਾ ਕੀ ਕੀਤਾ? ਪਿਆਰਿਓ, ਕਹਿੰਦਾ ਲਿਖ ਲੈ, ਦੱਸ ਦੇ, ਇਹਨਾਂ ਦੀਆਂ ਮਿਹਨਤਾਂ ਤੋਂ ਇਹਨਾਂ ਨੂੰ ਆਰਾਮ ਮਿਲੇਗਾ, ਇਹਨਾਂ ਦੇ ਕੰਮ ਇਹਦੇ ਨਾਲ ਨਾਲ। ਤੁਹਾਡੇ ਤੇ ਮੇਰੇ ਕੰਮ, ਹਿਸਾਬ ਹੋਣਾ ਕੰਮਾਂ ਦਾ। ਅੱਜ ਬਦੀ ਛੱਡਣੀ ਪੈਣੀ ਆ, ਅੱਜ ਪਾਪ ਨੂੰ ਛੱਡਣਾ ਪੈਣਾ ਆ, ਅੱਜ ਚੁਗਲੀ ਨੂੰ ਛੱਡਣਾ ਪੈਣਾ ਆ, ਅੱਜ ਹਰਾਮਕਾਰੀ ਨੂੰ ਛੱਡਣਾ ਪੈਣਾ ਆ, ਅੱਜ ਵਿਰੋਧ ਨੂੰ ਛੱਡਣਾ ਪੈਣਾ, ਅੱਜ ਧੜੇ ਬੰਦਿਆਂ ਨੂੰ ਛੱਡਣਾ ਪੈਣਾ। ਕਹਿੰਦਾ ਨਹੀਂ ਤੇ ਇਹਨਾਂ ਦੇ ਕੰਮ ਇਹਨਾਂ ਦੇ ਨਾਲ ਨਾਲ। ਕੰਮਾਂ ਦਾ ਹਿਸਾਬ ਹੋਣਾ ਹੈ। ਕੰਮ ਦੇ ਬਾਰੇ ਅੱਜ ਜ਼ਿਕਰ ਹੋ ਰਿਹਾ। ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਆ। ਬਾਣੀ ਕੀ ਕਹਿ ਰਹੀ ਆ? ਆਓ ਅੱਗੇ ਵੀ ਪੜ੍ਹ ਕੇ ਵੇਖਦੇ ਆ। ਯਿਰਮੀਯਾਹ ਦੀ ਪੁਸਤਕ ਉਹਦਾ ਇਕੱਤੀ ਅਧਿਆਇ ਤੇ ਸੋਲਾਂ ਆਇਤ ਵਿੱਚੋਂ ਸਿਰਫ ਕੰਮ ਦਾ ਜ਼ਿਕਰ ਆਵੇਗਾ, ਹੋਰ ਕੋਈ ਟੌਪਿਕ ਨਹੀਂ ਆ। ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਆ। ਅੱਜ ਪਿਆਰੇ ਆਪਣੇ ਕੰਮਾਂ ਤੇ ਧਿਆਨ ਦਈਏ, ਕੰਮਾਂ ਤੇ ਧਿਆਨ ਦਈਏ। ਪਰਮੇਸ਼ਰ ਦੀ ਬਾਣੀ ਕਹਿੰਦੀ, ਮੈਂ ਇਸ ਪਰਜਾ ਨੂੰ ਕਹਿੰਦਾ ਮਹਿਮਾ ਦੇ ਲਈ ਚੁਣਿਆ ਸੀ, ਅੱਜ ਇਹਦੀ ਅਭਿਲਾਸ਼ਾ ਵੱਧ ਗਈ ਹੈ। ਅੱਜ ਇਹਦੇ ਕੋਲ ਦੁਆ ਕਰਨ ਜੋਗਾ ਟਾਈਮ ਨਹੀਂ ਹੈਗਾ, ਪ੍ਰਾਰਥਨਾ ਕਰਨ ਜੋਗਾ ਟਾਈਮ ਨਹੀਂ ਹੈਗਾ, ਵਰਤ ਰੱਖਣ ਜੋਗਾ ਟਾਈਮ ਨਹੀਂ ਹੈਗਾ, ਪਰਮੇਸ਼ਰ ਦੇ ਨਾਲ ਜੀਵਨ ਬਿਤਾਉਣ ਜੋਗਾ ਸਮਾਂ ਹੀ ਨਹੀਂ ਹੈਗਾ। ਕਹਿੰਦਾ ਆਪਣੇ ਕੰਮ ਜ਼ਿਆਦੇ ਜ਼ਿਆਦੇ ਛੋਹਰੇ ਆ। ਕੰਮ ਹੋਣਾ ਬੜਾ ਜ਼ਰੂਰੀ ਆ, ਪਰ ਬਾਣੀ ਦੱਸਦੀ ਆ ਯੂਹੰਨਾ ਦੇ ਅੰਜੀਲ ਦਾ ਪੰਦਰਾਂ ਅਧਿਆਇ ਪੰਜ ਹੈ, ਕਹਿੰਦਾ ਮੇਰੇ ਤੋਂ ਵੱਖਰੇ ਹੋ ਕੇ ਤੁਸੀਂ ਕੁਝ ਵੀ ਕਰ ਸਕਦੇ।
ਪਰਮੇਸ਼ਰ ਨੂੰ ਪਹਿਲ ਦਿਆ ਕਰੀਏ। ਇਨਸਾਨ ਦੇ ਕੰਮ ਬੋਲਨੇ ਆ, ਜਦੋਂ ਹਿਸਾਬ ਹੋਵੇਗਾ ਤੁਹਾਡੇ ਔਰ ਮੇਰੇ ਕੰਮ ਬੋਲਣਗੇ, ਕਿਉਂਕਿ ਬਾਣੀ ਦੇ ਵਿੱਚ ਦੱਸਿਆ ਗਿਆ ਹੈ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਯਹੋਵਾ ਇਉਂ ਫਰਮਾਉਂਦਾ ਹੈ,
ਯਹੋਵਾ ਇਉਂ ਗੱਲ ਫਰਮਾਉਂਦਾ ਤੇ ਇਹ ਗੱਲ ਆਖਦਾ ਹੈ,
ਆਪਣੀ ਆਵਾਜ਼ ਨੂੰ ਰੋਣ ਤੋਂ ਮਨਾ ਕਰ
ਕਹਿੰਦਾ ਹੁਣ ਰੋਣਾ ਧੋਣਾ ਬੰਦ ਕਰ ਦੇ। ਵੇਖਿਆ ਨਾ ਬੰਦਾ ਪਾਪ ਕਰਕੇ ਰੋਂਦਾ ਤੇ ਧੋਂਦਾ ਆ, ਕਹਿੰਦਾ ਹੁਣ ਰੋਣਾ ਧੋਣਾ ਬੰਦ ਕਰ ਦੇ
ਅਤੇ ਆਪਣੀਆਂ ਅੱਖਾਂ ਨੂੰ ਹੰਝੂਆਂ ਤੋਂ,
ਅਤੇ ਆਪਣੀਆਂ ਅੱਖੀਆਂ ਨੂੰ ਹੰਝੂਆਂ ਤੋਂ ਹੁਣ ਰੋਕ ਕੇ ਰੱਖ,
ਕਿਉਂ ਜੋ ਤੇਰੇ ਕੰਮਾਂ ਦਾ
ਕਿਉਂ ਜੋ ਤੇਰੇ ਕੰਮਾਂ ਦਾ, ਸਭ ਬੋਲਾਂਗੇ ਹਾਲੇਲੂਇਆ।
ਤੈਨੂੰ ਵੱਟਾ ਮਿਲੇਗਾ। ਹਾਲੇਲੂਇਆ।
ਕਹਿੰਦਾ ਤੇਰੇ ਕੰਮਾਂ ਦਾ ਤੈਨੂੰ ਵੱਟਾ ਮਿਲੇਗਾ, ਹੰਝੂਆਂ ਨੂੰ ਰੋਕ ਲੈ ਹੁਣ, ਹੁਣ ਰੋਣ ਦਾ ਕੋਈ ਫਾਇਦਾ ਨਹੀਂ ਆ। ਧਨੀ ਆਦਮੀ, ਧਨੀ ਆਦਮੀ ਤੇ ਇੱਕ ਲਾਜ਼ਰ, ਲਾਜ਼ਰ ਵੀ ਚਲਿਆ ਗਿਆ, ਇੱਕ ਧਨੀ ਆਦਮੀ ਮਰ ਗਿਆ। ਜਦੋਂ ਮਰ ਗਿਆ ਤਾਂ ਵੇਂਦਾ ਇਹ ਲਾਜ਼ਰ ਨੂੰ ਅਬਰਾਹਮ ਦੀ ਗੋਦ ਵਿੱਚ ਰੋਂਦਾ ਕੁਰਲਾਉਂਦਾ, ਕਹਿੰਦਾ ਅਬਰਾਹਮ ਇਹ ਲਾਜ਼ਰ ਨੂੰ ਭੇਜ, ਇਹ ਪਾਣੀ ਦਾ ਤੁਬਕਾ, ਇਹ ਉਂਗਲ ਦਾ ਪੋਟਾ ਭਿਉਂ ਕੇ ਤੇ ਮੇਰੀ ਜੀਭ ਤੇ ਕੀ ਕਰੇ। ਕਹਿੰਦਾ ਹੁਣ ਰੋਣ ਧੋਣ ਦਾ ਕੋਈ ਫਾਇਦਾ ਹੈਗਾ? ਹੁਣ ਨਹੀਂ ਰੋਣ ਧੋਣ ਦਾ ਫਾਇਦਾ। ਕਹਿੰਦਾ ਕੋਈ ਫਾਇਦਾ ਨਹੀਂ ਹੈ, ਰੋਕ ਹੁਣ ਹੰਝੂਆਂ ਨੂੰ ਰੋਕ ਲੈ, ਅੱਥਰੂ ਰੋਕ ਲੈ, ਹੁਣ ਅੱਥਰੂਆਂ ਦਾ ਕੋਈ ਫਾਇਦਾ ਨਹੀਂ ਆ। ਪਿਆਰਿਓ, ਮੁੜ ਕੇ ਰੋਣ ਦਾ ਕੋਈ ਫਾਇਦਾ ਨਹੀਂ ਜਦੋਂ ਸਮਾਂ ਲੰਘ ਗਿਆ। ਜਦੋਂ ਸਮਾਂ ਲੰਘ ਗਿਆ, ਕਹਿੰਦੇ ਨਾ ਜਦੋਂ ਚਿੜੀਆਂ ਚੁਗ ਜਾਂਦੀ ਆ ਖੇਤ, ਫਿਰ ਕੋਈ ਫਾਇਦਾ ਨਹੀਂ ਆ। ਇੱਕ ਭਜਨ ਵੀ ਆਇਆ, ਬੰਦੇ ਕਰਦਾ ਏ ਬਦਨੀਤੀ ਕਦੇ ਨਾ ਤੂੰ ਬੰਦਗੀ। ਕਹਿੰਦਾ ਕਰਦਾ ਬਦਨੀਤੀ ਕਰਦਾ ਪਰ ਬੰਦਗੀ ਕਦੇ ਨਹੀਂ ਕੀਤੀ। ਤੇ ਪਾਪਾਂ ਵਾਲੇ, ਪਾਪਾਂ ਦੇ ਤਾਂ ਕਹਿੰਦਾ ਸਿਆੜ ਕੱਢ ਕੱਢ ਕੇ ਪਾਪਾਂ ਵਾਲੇ ਖੇਤ ਕੀ ਕਰ ਲਏ, ਪਾਪਾਂ ਦੇ ਖੇਤ ਬੀਜਣੇ ਸ਼ੁਰੂ ਕਰ ਲਏ ਆ। ਇਨਸਾਨ ਅੱਜ ਪਾਪ ਦੇ ਖੇਤ ਬੀਜ ਰਿਹਾ ਹੈ। ਅੱਜ ਉਸ ਇਨਸਾਨ ਨੂੰ ਮੁੜਨ ਦੀ ਲੋੜ ਹੈ। ਅੱਜ ਮੁੜੀਏ। ਕੀ ਕਹਿ ਰਿਹਾ ਯਿਰਮੀਯਾਹ ਔਰ ਪਰਮੇਸ਼ਰ ਦੀ ਬਾਣੀ ਉਹਨੂੰ ਕੀ ਸਮਝਾ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਰਿਪੀਟ ਕਰਦੇ ਆ।
ਯਹੋਵਾ ਇਉਂ ਫਰਮਾਉਂਦਾ ਹੈ,
ਯਹੋਵਾ ਇਹ ਗੱਲ ਇਉਂ ਆਖਦਾ ਹੈ, ਆਪਣੀ ਆਵਾਜ਼ ਨੂੰ ਹੁਣ ਰੋਣ ਤੋਂ ਰੋਕ ਲੈ, ਆਪਣੀਆਂ ਅੱਖੀਆਂ ਨੂੰ ਅੱਥਰੂ ਬਹਾਉਣ ਤੋਂ ਹੁਣ ਰੋਕ ਲੈ,
ਆਪਣੀ ਆਵਾਜ਼ ਨੂੰ ਰੋਣ ਤੋਂ ਮਨਾ ਕਰ ਅਤੇ ਆਪਣੀਆਂ ਅੱਖਾਂ ਨੂੰ ਹੰਝੂਆਂ ਤੋਂ, ਕਿਉਂ ਜੋ ਤੇਰੇ ਕੰਮਾਂ ਦਾ
ਕਿਉਂ ਜੋ ਤੇਰੇ ਕੰਮਾਂ ਦਾ, ਕਹਿੰਦਾ ਤੇਰੇ ਕੰਮ ਤੇਰੇ ਨਾਲ ਨਾਲ ਜਾਂਦੇ ਆ, ਕੰਮਾਂ ਦੇ ਹਿਸਾਬ ਦੇ ਨਾਲ ਤੇਰਾ ਨਿਆਂ ਕੀਤਾ, ਨਿਆਂ ਕੀਤਾ ਜਾਵੇ।
ਤੈਨੂੰ ਵੱਟਾ ਮਿਲੇਗਾ। ਜਾਵੇਗਾ।
ਕੰਮ ਅੱਜ ਵੇਖੀਏ ਬੰਦਾ ਕੋਈ ਮਿਹਨਤ ਮਜ਼ਦੂਰੀ ਕਰਦਾ, ਚਾਹੇ ਉਹ ਸਰਕਾਰੀ ਅਫਸਰ ਹੈ, ਚਾਹੇ ਉਹ ਪ੍ਰਾਈਵੇਟ ਅਫਸਰ ਹੈ, ਚਾਹੇ ਉਹ ਲੋਕਲ ਕਿਤੇ ਕੰਮ ਤੇ ਜਾਂਦਾ ਹੈ, ਸਾਰਾ ਦਿਨ ਕੰਮ ਕਰਦਾ ਹੈ, ਤੇ ਜਦੋਂ ਰਾਤ ਨੂੰ ਠੇਕੇਦਾਰ ਜਾਂ ਕੋਈ ਵੀ ਕਾਰੋਬਾਰ ਵਾਲਾ ਆਉਂਦਾ ਹੈ ਤੇ ਉਹਦਾ ਸ਼ਾਮ ਨੂੰ ਕੀ ਹੁੰਦਾ ਹੈ? ਹਾਂਜੀ, ਜੇ ਕੋਈ ਸਰਕਾਰੀ ਮੁਲਾਜ਼ਮ ਹੈ, ਉਹਦਾ ਮਹੀਨੇ ਬਾਅਦ ਕੀ ਹੁੰਦਾ ਹੈ? ਅਟੈਂਡੈਂਸ ਲੱਗਦੀ ਆ ਉਹਦੀ। ਅੱਜ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਟੀਚਰਾਂ ਦੀ ਅਟੈਂਡੈਂਸ ਲੱਗਦੀ ਆ, ਬੱਚਿਆਂ ਦੀ ਲੱਗਦੀ ਆ, ਤੇ ਇੱਕ ਸਾਲ ਬਾਅਦ ਉਹਦਾ ਰਿਕਾਰਡ ਕੀ ਹੁੰਦਾ ਹੈ? ਤੇ ਰਿਕਾਰਡ ਦੇ ਤੌਰ ਤੇ ਉਹਨੂੰ ਇੱਕ ਸਰਟੀਫਿਕੇਟ ਵੀ ਦਿੱਤਾ। ਅੱਜ ਆਪਣਾ ਰਿਕਾਰਡ ਵੇਖੀਏ ਕਿਹੋ ਜਿਹਾ ਹੈ। ਵੇਖਣਾ ਆਪਣੇ ਜੀਵਨ ਦੇ ਵਿੱਚ ਮੈਂ ਕੀ ਕੁਝ ਕਰ ਰਹੀ ਹਾਂ, ਕਰ ਰਿਹਾ ਹਾਂ। ਕਹਿੰਦਾ ਉਹਨਾਂ ਨੂੰ ਦੱਸ ਦੇ, ਅੱਖੀਆਂ ਨੂੰ ਹੁਣ ਅੱਥਰੂ ਵਹਾਉਣ ਤੋਂ ਰੋਕ ਲੈ। ਇਹਨਾਂ ਦੇ ਕੰਮ ਇਹਨਾਂ ਦੇ ਨਾਲ ਨਾਲ ਜਾਂਦੇ ਆ, ਕੰਮਾਂ ਦੇ ਆਧਾਰ ਤੇ ਸਾਡਾ ਨਿਆਂ ਹੋਣਾ ਹੈ। ਪਿਆਰਿਓ, ਬਾਣੀ ਕੀ ਕੁਝ ਕਹਿ ਰਹੀ ਆ, ਇੱਕ ਆਇਤ ਹੋਰ ਪੜ੍ਹ ਕੇ ਵੇਖਦੇ ਆ। ਅਯੂਬ ਦਾ ਗ੍ਰੰਥ, ਉਹਦਾ ਚੌਂਤੀ ਅਧਿਆਇ ਤੇ ਗਿਆਰਾਂ ਆਇਤ ਵਿੱਚੋਂ। ਅੱਜ ਆਪਣੇ ਕੰਮਾਂ ਤੇ ਖਿਆਲ ਦਈਏ, ਕੰਮਾਂ ਤੇ ਖਿਆਲ ਦਈਏ। ਜਦੋਂ ਇਨਸਾਨ ਸਮਾਂ ਗਵਾ ਲੈਂਦਾ ਹੈ, ਉਹ ਸਮਾਂ ਮੁੜ ਕੇ ਤੁਹਾਡੇ ਤੇ ਪਰਤ ਕੇ ਨਹੀਂ ਆਉਂਦਾ। ਕਹਿੰਦੇ ਨਾ ਹੁਸਨ ਜਵਾਨੀ ਤੇ ਮਾਪੇ ਇਹ ਮੁੜ ਕੇ ਦੁਬਾਰਾ ਨਹੀਂ ਮਿਲਦੇ ਜਦੋਂ ਚਲੇ ਜਾਣ। ਹੁਸਨ ਗਿਆ, ਮਾਫ ਕਰਿਓ, ਅਸੀਂ ਆਪਣੇ ਸਰੀਰ ਨੂੰ ਜਿੰਨਾ ਮਰਜ਼ੀ ਅੱਜ ਲਿੰਬਦੇ ਆ, ਪੋਚਦੇ ਆ, ਤੇ ਜਦੋਂ ਤੁਸੀਂ ਪੈਂਹਠ ਸਾਲਾਂ ਦੇ ਲਾਗੇ ਬੰਨੇ ਸੱਠ ਦੇ ਤਕਰੀਬਨ ਹੋ ਜਾਵੋਗੇ, ਜਿੰਨਾ ਮਰਜ਼ੀ ਇਹਨੂੰ ਲਿੰਬਿਓ ਪੋਚਿਓ, ਇਹ ਆਪਣਾ ਰੰਗ ਵਿਖਾਈ। ਪੈਂਹਠ ਸਾਲ ਵਾਲਾ ਕਦੀ ਜਵਾਨ ਨਹੀਂ ਹੋ ਸਕਦਾ, ਸੱਤਰ ਵਾਲਾ ਕਦੀ ਜਵਾਨ ਨਹੀਂ ਹੋ ਸਕਦਾ। ਕਹਿੰਦਾ ਹੁਸਨ ਜਦੋਂ ਚਲੇ ਗਿਆ ਦੁਬਾਰਾ ਮੁੜ ਕੇ ਨਹੀਂ ਆਉਂਦਾ। ਜਵਾਨੀ ਚਲੇ ਗਈ ਆ, ਬੰਦੇ ਨੂੰ ਧੌਲੇ ਆ ਗਏ ਆ, ਬਥੇਰਾ ਡਾਈਆਂ ਡੂਈਆਂ ਇਸਤੇਮਾਲ ਕੀਤੀਆਂ ਪਰ ਧੌਲੇ ਮਰੇ। ਇਹ ਨਹੀਂ ਕਿਸੇ ਬੰਨੇ ਲੱਗੇ, ਇਹ ਆਉਣੋਂ ਨਹੀਂ ਹਟੇ। ਤੇ ਮਾਪੇ, ਤੇ ਜਦੋਂ ਮਾਪੇ ਕਹਿੰਦੇ ਆ ਤੁਰ ਜਾਂਦੇ ਆ, ਤੇ ਇਹ ਵੀ ਕਦੇ ਵਾਪਸ ਆਉਂਦੇ, ਇਹ ਵੀ ਨਹੀਂ ਆਉਂਦੇ। ਕੋਈ ਵੀ ਸਮਾਂ ਲੰਘ ਗਿਆ ਤੇ ਉਹ ਵਾਪਸ ਨਹੀਂ ਆਉਣਾ। ਅੱਜ ਮੇਰੇ ਵੀਰ, ਅੱਜ ਮੇਰੀ ਭੈਣ, ਬੱਚੇ, ਬਜ਼ੁਰਗ, ਨੌਜਵਾਨ, ਅੱਜ ਆਪਣੀ ਜਵਾਨੀ ਤੇ ਧਿਆਨ ਦੇ, ਅੱਜ ਆਪਣੇ ਚਾਲ ਚੱਲਣ ਤੇ ਧਿਆਨ ਦੇ, ਅੱਜ ਆਪਣੇ ਕੰਮਾਂ ਤੇ ਧਿਆਨ ਦੇ। ਤੇਰੇ ਕੰਮ ਕਿਹੋ ਜਿਹੇ ਆ, ਤੇਰੇ ਕੰਮਾਂ ਦੇ ਆਧਾਰ ਤੇ ਤੇਰਾ ਨਿਆਂ ਕੀਤਾ ਜਾਵੇਗਾ। ਬਾਣੀ ਤੈਨੂੰ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਕਿਉਂ ਜੋ ਉਹ ਆਦਮੀ ਦੇ ਕੰਮਾਂ ਦੇ ਅਨੁਸਾਰ
ਕਿਉਂ ਜੋ ਪਰਮੇਸ਼ਰ ਆਦਮੀ ਦੇ ਕੰਮਾਂ ਦੇ ਅਨੁਸਾਰ ਸਭ ਬੋਲਾਂਗੇ ਹਾਲੇਲੂਇਆ।
ਉਸ ਨੂੰ ਬਦਲਾ ਦੇਊਗਾ।
ਕਹਿੰਦਾ ਉਹਦੇ ਕੰਮਾਂ ਦੇ ਆਧਾਰ ਤੇ, ਕਹਿੰਦੇ ਨਾ ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ। ਕਹਿੰਦਾ ਯਹੋਵਾ ਇਉਂ ਆਖਦਾ ਹੈ, ਫਰਮਾਉਂਦਾ ਹੈ, ਇਨਸਾਨ ਦੇ ਕੰਮਾਂ ਦੇ ਆਧਾਰ ਤੇ ਉਹਨੂੰ ਫਲ ਮਿਲੇਗਾ। ਕੰਮਾਂ ਕੰਮ ਦਾ ਜ਼ਿਕਰ ਆ ਰਿਹਾ, ਹਰ ਗੱਲ ਦਾ ਨਿਆਂ ਹੋਣਾ ਹੈ, ਹਰ ਗੱਲ ਦਾ। ਪਿਆਰੇ ਨਹੀਂ ਤੇ ਪੜ੍ਹ ਕੇ ਵੇਖ ਲਓ, ਉਪਦੇਸ਼ਕ ਦਾ ਗ੍ਰੰਥ ਉਹਦਾ ਬਾਰਾਂ ਅਧਿਆਇ ਤੇ ਚੌਦਾਂ ਆਇਤ ਨੂੰ ਵੀ ਪੜ੍ਹ ਕੇ ਵੇਖਦੇ ਆ। ਹਰ ਗੱਲ ਦਾ ਨਿਆਂ ਹੋਣਾ ਹੈ। ਜਿਹੜੀ ਚੀਜ਼ ਤੁਹਾਡੀ ਜੀਭ ਚੋਂ ਨਿਕਲ ਗਈ ਆ, ਅੱਜ ਬੋਲਣ ਤੇ ਧਿਆਨ ਦਈਏ, ਅੱਜ ਚੱਲਣ ਤੇ ਧਿਆਨ ਦਈਏ, ਅੱਜ ਵੇਖਣ ਤੇ ਧਿਆਨ ਦਈਏ, ਅੱਜ ਸੁਣਨ ਤੇ ਧਿਆਨ ਦਈਏ, ਅੱਜ ਵਿਚਾਰ ਤੇ ਧਿਆਨ ਦਈਏ। ਬਾਣੀ ਤੁਹਾਨੂੰ ਬਹੁਤ ਕੁਝ ਕਹਿ ਰਹੀ ਆ। ਅੱਜ ਗੌਰ ਕਰੀਏ, ਧਿਆਨ ਕਰੀਏ, ਆਪਣੇ ਜੀਵਨ ਨੂੰ ਬਚਾ ਲਈਏ। ਇਹ ਸਮਾਂ ਹੈ ਤੁਹਾਡੇ ਕੋਲ ਬਚਣ ਦਾ। ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਉਪਦੇਸ਼ਕ ਦਾ ਗ੍ਰੰਥ ਦਾ ਬਾਰਾਂ ਅਧਿਆਇ ਚੌਦਾਂ ਆਇਤ, ਤੁਹਾਡੀ ਹਰ ਗੱਲ ਦਾ ਨਿਆਂ ਹੋਣਾ ਹੈ। ਬਾਣੀ ਕੀ ਫਰਮਾਨ ਕਰ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਪਰਮੇਸ਼ਵਰ ਤਾਂ ਇੱਕ ਇੱਕ ਕੰਮ ਦਾ
ਪਰਮੇਸ਼ਰ ਤਾਂ ਇੱਕ ਇੱਕ ਕੰਮ ਦਾ ਅਤੇ ਇੱਕ ਇੱਕ ਗੁੱਝੀ ਗੱਲ ਦਾ ਕੀ ਕਰੇਗਾ?
ਅਤੇ ਇੱਕ ਇੱਕ ਗੁੱਝੀ ਗੱਲ ਦਾ ਨਿਆਂ ਨਿਆਂ ਕਰੇਗਾ।
ਪਿਆਰੇ, ਜੇ ਤੁਹਾਡੀ ਜੀਭ ਵਿੱਚੋਂ ਬੁਰੇ ਸ਼ਬਦ ਨਿਕਲ ਗਏ ਆ, ਇਹ ਬੁਰੇ ਸ਼ਬਦ ਨਿਕਲ ਤਾਂ ਗਏ ਆ, ਪਰ ਇਹ ਵਾਪਸ ਕਦੇ ਜਾਣੇ? ਸੋਚ ਸਮਝ ਕੇ ਬੋਲੀਏ। ਕਹਾਵਤਾਂ ਦੀ ਪੁਸਤਕ ਦਾ ਬਾਰਾਂ ਅਧਿਆਇ ਚੌਦਾਂ ਆਇਤ ਇਹ ਬਿਆਨ ਕਰਦੀ ਆ, ਕਹਿੰਦਾ ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਤਲਵਾਰ ਜਿੰਨਾ ਕੀ ਕਰਦੀਆਂ ਆ, ਤਲਵਾਰ ਜਿੰਨਾ ਕੰਮ ਕਰਦੀਆਂ। ਤੁਸੀਂ ਸ਼ਬਦ ਬੁਰੇ ਕੱਢ ਦੋਗੇ ਤੇ ਤੁਹਾਡੇ ਸ਼ਬਦਾਂ ਦੇ ਦੁਆਰਾ ਤੁਹਾਡੇ ਤੇ ਮੁਸੀਬਤ ਖੜੀ ਹੋ ਸਕਦੀ ਆ, ਤੁਹਾਡੇ ਬੋਲਾਂ ਦੇ ਦੁਆਰਾ ਤੁਹਾਡੇ ਤੇ ਮੁਸੀਬਤ ਖੜੀ ਹੋ ਸਕਦੀ ਆ। ਕਹਿੰਦਾ ਇੱਕ ਸਮਾਂ ਆਵੇਗਾ, ਕਹਿੰਦਾ ਇੱਕ ਇੱਕ ਗੱਲ ਦਾ, ਇੱਕ ਇੱਕ ਕੰਮ ਦਾ, ਭਾਵੇਂ ਗੁੱਝੀਆਂ ਵੀ ਗੱਲਾਂ ਕੀਤੀਆਂ ਹੋਣ, ਉਹਦਾ ਵੀ ਇੱਕ ਸਮਾਂ ਆਵੇਗਾ ਤੇ ਕੀ ਹੋਵੇਗਾ। ਤੇ ਅੱਜ ਸਾਨੂੰ ਆਪਣੀਆਂ ਸੋਚਾਂ ਤੇ ਕੀ ਦੇਣਾ ਚਾਹੀਦਾ? ਸਭ ਮਿਲ ਕੇ ਬੋਲਾਂਗੇ। ਸੋਚਾਂ ਤੇ ਕੀ ਦੇਣਾ ਚਾਹੀਦਾ ਹੈ? ਬੋਲਣ ਤੇ ਕੀ ਦੇਣਾ ਚਾਹੀਦਾ ਹੈ? ਵੇਖਣ ਤੇ ਕੀ ਦੇਣਾ ਚਾਹੀਦਾ ਹੈ? ਚਾਲ ਚੱਲਣ ਤੇ ਕੀ ਦੇਣਾ ਚਾਹੀਦਾ ਹੈ? ਧਿਆਨ, ਧਿਆਨ ਕਰੀਏ, ਧਿਆਨ ਕਰੀਏ। ਇਨਸਾਨ ਦੇ ਕੰਮ ਇਨਸਾਨ ਦੇ ਨਾਲ ਨਾਲ ਜਾਂਦੇ ਆ। ਪਿਆਰਿਓ, ਅੱਜ ਸਾਡੇ ਕੰਮ ਭਾਵੇਂ ਅਸੀਂ ਚੰਗੇ ਕਰ ਲਈਏ ਤੇ ਭਾਵੇਂ ਮਾੜੇ ਕਰ ਲਈਏ, ਉਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿਹੋ ਜਿਹੇ ਚਾਲ ਚੱਲਣ ਚੱਲ ਰਹੇ ਜੇ। ਚੰਗੇ ਚੱਲੋਗੇ, ਪਰਮੇਸ਼ਰ ਤੁਹਾਡਾ ਚੰਗਾ ਨਿਆਂ ਕਰੇਗਾ। ਕੰਮਾਂ ਦੇ ਆਧਾਰ ਤੇ ਆਸ਼ੀਸ਼ ਆਰਾਮ ਮਿਲੇਗਾ, ਬਰਕਤ ਮਿਲੇਗੀ, ਸਵਰਗ ਮਿਲੇਗਾ। ਸਵਰਗ ਦੇ ਵਿੱਚ ਕੀ ਕੁਝ ਹੈ, ਇਹ ਟੌਪਿਕ ਅਲੱਗ ਹੈ। ਹੈ ਪ੍ਰਕਾਸ਼ ਦੀ ਪੋਥੀ ਵਿੱਚ ਸਵਰਗ ਵਿੱਚ ਕੀ ਕੁਝ ਹੈ, ਨਰਕ ਵਿੱਚ ਕੀ ਕੁਝ ਹੈ। ਪਰ ਸਵਰਗ ਉਹਨਾਂ ਨੂੰ ਮਿਲੇਗਾ ਜਿਹੜੇ ਲੋਕ ਅੱਜ ਆਪਣੇ ਵਿਚਾਰਾਂ ਤੇ ਧਿਆਨ ਦਿੰਦੇ, ਚੰਗੇ ਵਿਚਾਰ ਨੇ ਜਿਨ੍ਹਾਂ ਦੇ। ਸਵਰਗ ਉਹਨਾਂ ਲਈ ਜਿਨ੍ਹਾਂ ਦੀਆਂ ਸੋਚਾਂ ਚੰਗੀਆਂ, ਸਵਰਗ ਉਹਨਾਂ ਲਈ ਜਿਨ੍ਹਾਂ ਦਾ ਚਾਲ ਚੱਲਣ ਚੰਗਾ, ਸਵਰਗ ਉਹਨਾਂ ਲਈ ਜਿਨ੍ਹਾਂ ਦਾ ਧਿਆਨ ਚੰਗਾ, ਸਵਰਗ ਉਹਨਾਂ ਲਈ ਜਿਹੜਾ ਸੁਣਦੇ ਚੰਗਾ ਤੇ ਬੋਲਦੇ ਬੋਲਦੇ ਵੀ ਚੰਗਾ ਆ। ਸਭ ਬੋਲੇਗਾ ਹਾਲੇਲੂਇਆ। ਸਵਰਗ ਪਾਉਣ ਦੇ ਲਈ ਸਾਨੂੰ ਅੱਜ ਆਪਣੇ ਕੰਮਾਂ ਤੇ ਕੀ ਦੇਣਾ ਪੈਣਾ ਹੈ? ਕੰਮਾਂ ਤੇ ਕੀ ਦੇਣਾ ਪੈਣਾ? ਸੰਭਲ ਕੇ ਬੋਲ ਦਈਏ, ਕੀ ਦੇਣਾ ਪੈਣਾ ਹੈ? ਸਾਨੂੰ ਆਪਣੀਆਂ ਸੋਚਾਂ ਤੇ ਕੀ ਦੇਣਾ ਪੈਣਾ ਹੈ? ਸਾਨੂੰ ਆਪਣੇ ਬੋਲਾਂ ਤੇ ਕੀ ਦੇਣਾ ਪੈਣਾ ਹੈ? ਸਾਨੂੰ ਚਾਲ ਚੱਲਣ ਤੇ ਕੀ ਦੇਣਾ ਪੈਣਾ ਹੈ? ਸਾਨੂੰ ਸੁਣਨਾ ਵੀ ਚੰਗਾ ਹੀ ਤੇ ਵੇਖਣਾ ਵੀ, ਮਾਫ ਕਰੇ, ਵੇਖਣ ਨਾਲ ਵੀ ਬੜੇ ਬੜੇ ਵੱਡੇ ਪਾਪ ਹੁੰਦੇ ਆ। ਵੇਖਣ ਨਾਲ ਇਹ ਵੀ ਟੌਪਿਕ ਅਲੱਗ ਹੈ, ਨਹੀਂ ਤਾਂ ਪੜ੍ਹ ਕੇ ਵੇਖ ਲਿਓ ਘਰ ਜਾ ਕੇ, ਮੱਤੀ ਦੀ ਅੰਜੀਲ ਪੰਜ ਅਧਿਆਇ ਅਠਾਈ ਹੈ। ਵੇਖਣ ਦੇ ਨਾਲ ਵੀ ਬਹੁਤ ਬਹੁਤ ਵੱਡੇ ਪਾਪ ਹੋ ਜਾਂਦੇ ਆ। ਅੱਜ ਵੇਖਣੀ ਤੇ ਚਾਲ ਚੱਲਣ ਤੇ ਹਰ ਬੰਨੇ ਧਿਆਨ ਦੇਣਾ ਹੈ। ਤੁਹਾਡੇ ਕੰਮਾਂ ਦੇ ਆਧਾਰ ਤੇ ਤੁਹਾਡਾ ਕੀ ਹੋਣਾ ਜੀ? ਸਭ ਮਿਲ ਕੇ ਬੋਲਦੇ, ਕੀ ਹੋਣਾ ਹੈ? ਕੀ ਹੋਣਾ ਹੈ? ਕੀ ਹੋਣਾ ਹੈ? ਨਹੀਂ, ਨਹੀਂ ਹੋਣਾ ਜਾਪਦਾ ਕਈਆਂ ਦਾ। ਕੀ ਹੋਣਾ ਹੈ? ਸਭ ਮਿਲ ਕੇ ਬੋਲੀਏ, ਕੀ ਹੋਣਾ ਹੈ? ਸਾਨੂੰ ਆਪਣੀਆਂ ਸੋਚਾਂ ਤੇ ਕੀ ਦੇਣਾ ਪੈਣਾ? ਅੱਜ ਬਦੀ ਕੀ ਕਰਨੀ ਪੈਣੀ ਆ? ਜੇਕਰ ਬਦੀ ਵਿੱਚ ਚੱਲਦੇ ਆ ਤੇ ਬਦੀ ਕੀ ਕਰਨੀ ਪੈਣੀ ਆ? ਤੇ ਨਸ਼ਾ ਕੀ ਕਰਨਾ ਪੈਣਾ? ਬੁਰੀਆਂ ਆਦਤਾਂ ਕੀ ਕਰਨੀਆਂ ਪੈਣੀਆਂ? ਬੁਰੇ ਵਿਚਾਰ ਸਾਨੂੰ ਕੀ ਕਰਨੇ ਪੈਣੇ ਆ? ਪਾਪ ਦੀ ਦੁਨੀਆ ਚੋਂ ਨਿਕਲਣਾ ਪੈਣਾ। ਪਾਪ ਦੀ ਦੁਨੀਆ ਹੈ, ਦੁਨੀਆ ਦੇ ਵਿੱਚ ਵਸਦੇ ਆ। ਆਲ ਵਰਲਡ ਵਿੱਚ ਸੱਤ ਅਰਬ ਤੋਂ ਉੱਤੇ ਇਨਸਾਨਾਂ ਦੀ ਗਿਣਤੀ ਕੀਤੀ ਗਈ ਹੈ। ਅਸੀਂ ਵਸਦੇ ਆ ਇਨਸਾਨਾਂ ਦੇ ਵਿੱਚ, ਪਰ ਜੋ ਲੋਕ ਪਾਪ ਕਰਦੇ ਉਹਨਾਂ ਚੋਂ ਨਿਕਲਣਾ ਪੈਣਾ ਆ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ। ਨੂਹ ਦੇ ਵੇਲੇ ਬੜਾ ਪਾਪ ਸੀ, ਨੂਹ ਦੇ ਵੇਲੇ ਬੜਾ ਪਰ- ਪਾਪ ਸੀ। ਉਹਨੇ ਇੱਕ ਸੌ ਵੀਹ ਸਾਲ ਪ੍ਰਚਾਰ ਕੀਤਾ, ਪਰ ਬਹੁਤ ਸਾਰੇ ਲੋਕ ਮੁੜੇ ਨਾ। ਪਰ ਬਾਣੀ ਨੇ ਕਿਹਾ ਸੀ, ਤੂੰ ਬਚ ਤੇ ਤੇਰਾ ਘਰਾਣਾ ਹੀ ਬਚਾਇਆ। ਉਹ ਆਪ ਬਚਿਆ ਤੇ ਉਹਦੇ ਨਾਲ ਸੱਤ ਜੀ ਹੋਰ ਹੀ ਬਚ, ਕੁੱਲ ਮਿਲਾ ਕੇ ਅੱਠ ਜੀ ਕੀ ਹੋ ਗਏ ਸੀ? ਬਚ ਗਏ। ਅੱਜ ਵੇਖੀਏ, ਮਾਫ ਕਰਿਓ, ਜੇ ਸਮਾਂ ਮਿਲਿਆ ਤੇ ਦੱਸਾਂਗੇ, ਇੱਕ ਦੇ ਕਰਕੇ ਜਹਾਜ਼ ਡੁੱਬ ਜਾਂਦਾ ਜੇ। ਘਰ ਦੇ ਵਿੱਚੋਂ ਇੱਕ ਬੰਦਾ ਹੀ ਆਸੇ-ਪਾਸੇ ਚੱਲਦਾ ਨਾ, ਰੱਬ ਵੱਲ ਨਹੀਂ ਧਿਆਨ ਕਰਦਾ, ਇੱਕ ਦੇ ਕਰਕੇ ਬੇੜਾ ਕੀ ਹੋ ਜਾਂਦਾ ਜੇ? ਬੜੇ ਯਾਤਰੀ ਲੈ ਕੇ ਡੁੱਬ ਜਾਂਦਾ ਜੇ। ਅੱਜ ਉਹ ਵੀ ਆਪਣੇ ਆਪ ਤੇ ਧਿਆਨ ਕਰੇ ਤੇ ਗੌਰ ਕਰੇ, ਆਪਣੀ ਬਦੀ ਨੂੰ ਛੱਡੇ, ਆਪਣੇ ਚਾਲ ਚੱਲਣ ਵੱਲ ਕੀ ਕਰੇ? ਧਿਆਨ ਕਰੇ, ਮੁੜੇ ਤੇ ਹਮੇਸ਼ਾ ਵਾਲੀ ਕੀ ਪਾਵੇਗਾ? ਜ਼ਿੰਦਗੀ ਪਾਵੇਗਾ। ਸਭ ਬੋਲਣਗੇ ਹਾਲੇਲੂਇਆ, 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 ਹਾਲੇਲੂਇਆ। ਪ੍ਰਭੂ ਯਿਸੂ ਮਸੀਹ।
ਕੇ ਨਾਮ ਕੀ। ਜਦੋਂ ਰੱਬ ਦਾ ਦਾਸ ਨਹੀਂ ਥੱਕਦਾ ਤੇ ਤੁਹਾਨੂੰ ਵੀ ਕਦੇ ਅੱਕਣਾ ਤੇ ਕੀ ਨਹੀਂ ਚਾਹੀਦਾ, ਕਦੇ ਵੀ ਢਿੱਲੇ ਪੈਣਾ ਚਾਹੀਦਾ ਨਹੀਂ ਪੈਣਾ ਚਾਹੀਦਾ। ਪਿਆਰਿਓ, ਜਿੰਨਾ ਵੀ ਅੱਜ ਅਸੀਂ ਵਚਨ ਸੁਣਿਆ ਨਾ, ਵਚਨ ਨੂੰ ਆਪਣੇ ਹਿਰਦੇ ਵਿੱਚ ਕੀ ਕਰ ਲੈਣਾ ਹੈ? ਜਮ੍ਹਾਂ ਕਰ ਲੈਣਾ ਹੈ। ਮਛਲੀ ਪਾਣੀ ਤੋਂ ਬਿਨਾਂ ਜੀਵਤ ਨਹੀਂ ਰਹਿ ਸਕਦੀ, ਪੰਛੀ ਆਕਸੀਜਨ ਤੋਂ ਬਿਨਾਂ ਜੀਵਤ ਨਹੀਂ ਰਹਿ ਸਕਦਾ, ਇਹ ਰੂਹ ਵਚਨ ਤੋਂ ਬਿਨਾਂ ਕਦੇ ਵੀ ਜੀਵਤ ਰਹਿ ਸਕਦੀ। ਉਦਾਹਰਨਾਂ ਲੈ ਲੈਣੀ ਆ, ਮਛਲੀ ਪਾਣੀ ਤੋਂ ਬਿਨਾਂ, ਪੰਛੀ ਆਕਸੀਜਨ ਤੋਂ ਬਿਨਾਂ, ਰੂਹ ਵਚਨ ਤੋਂ ਬਿਨਾਂ ਜੀਵਤ ਰਹਿ ਸਕਦੀ। ਅੱਜ ਵੇਖਣਾ ਸੀ ਰੂਹ ਨੂੰ ਕਿਸ ਤਰ੍ਹਾਂ ਜਿਉਂਦਾ ਰੱਖਣਾ ਸਦਾ ਦੇ ਲਈ। ਔਰ ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ। ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ ਪੜ੍ਹੇ ਸੁਣੇ ਜਾਣ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਪਿਆਰ ਭਰੀ।